ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਦਿਲ ਜਾ ਕਰ ਰਿਹਾ ਸੀ, ਮੈਂ ਕਿਹਾ ਚਲੋ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਆਉਂਦੇ ਹਾਂ। ਵੈਸੇ ਤਾਂ ਅਸੀਂ ਇੱਥੇ ਆਉਂਦੇ ਹੀ ਰਹਿੰਦੇ ਹਾਂ, ਸਾਡੇ ਪਿੰਡ ਦੇ ਲਵੀ ਹੈ ਜੀ, ਬਾਸੀ ਅਰਖ ਪਿੰਡ ਦੇ ਲਵੇ ਆ ਸਾਡਾ। ਤੇ ਸਾਡੇ ਪਿੰਡ ਤੋਂ ਜਿਹੜੀ ਬਾਸੀ ਅਰਖ ਨੂੰ ਸੜਕ ਜਾਂਦੀ ਆ, ਉਹਦੇ ਉੱਪਰ ਹੀ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈਗੀ। ਤੇ ਜਿੱਥੇ ਕਿ ਕਈ ਪਿੰਡਾਂ ਦੇ ਵਿੱਚ ਇੱਕ ਇੱਕ ਹੁੰਦੀ ਆ, ਦੋ ਦੋ ਇਕੱਠੀਆਂ ਜਗ੍ਹਾ ਹੁੰਦੀਆਂ ਨੇ, ਪਰ ਇੱਥੇ ਤਿੰਨ ਚਾਰ ਜਗ੍ਹਾ ਜਿਹੜੀਆਂ ਇਕੱਠੀਆਂ ਨੇਗੀਆਂ, ਤਿੰਨ ਜਗ੍ਹਾ ਇਕੱਠੀਆਂ ਨੇ। ਮੰਦਿਰ ਵੀ ਹੈ ਜੀ ਤੇ ਪੀਰਾਂ ਦੀ ਜਗ੍ਹਾ ਵੀ ਹੈ ਜੀ, ਤੇ ਹੋਰ ਵੀ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਹਾਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੇ ਹੋਰ ਲੋਕ ਵੀ ਨੇ ਉਹ ਵੀ ਦਰਸ਼ਨ ਕਰਨ। ਤੇ ਕਮੈਂਟ ਕਰਕੇ ਦੱਸਿਓ ਸੋਹਣੇ ਸੋਹਣੇ ਵੀ ਕਿੱਦਾਂ ਦੇ ਤੁਹਾਨੂੰ ਦਰਸ਼ਨ ਹੁੰਦੇ ਨੇਗੇ। ਤੇ ਚਲੋ ਫਿਰ ਆਪਾਂ ਹੁਣ ਕਰ ਦਿਆਂਗੇ ਵੀਡੀਓ ਸ਼ੁਰੂ। ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ, ਟੇਕ ਦਿਆਂਗੇ ਮੱਥਾ ਜਾ ਕੇ। ਅੱਜ ਕਾਫੀ ਦਿਲ ਜਿਹਾ ਕਰ ਰਿਹਾ ਸੀ ਵੀ ਜਾ ਕੇ ਮੱਥਾ ਟੇਕੀਏ ਆਪਾਂ, ਜਾ ਕੇ ਦਰਸ਼ਨ ਕਰੀਏ। ਤੇ ਚਲੋ ਨਾਲੇ ਤਾਂ ਮੱਥਾ ਟੇਕਦੇ ਹਾਂ, ਨਾਲੇ ਕਰ ਦਿਆਂਗੇ ਦਰਸ਼ਨ, ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਆਪਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਆਜੋ ਫਿਰ ਚੱਲੀਏ ਆਪਾਂ, ਤੁਹਾਨੂੰ ਪਹਿਲਾਂ ਦਰਸ਼ਨ ਕਰਵਾਉਂਦੇ ਹਾਂ ਜੀ। ਇਹ ਹੈ ਜੀ ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ ਇਕੱਠਾ। ਇਧਰ ਗਣਪਤੀ ਬੱਪਾ, ਸ਼ਿਵ ਮਹਾਰਾਜ, ਪਾਰਵਤੀ ਜੀ, ਇੱਧਰ ਵੀ ਸ਼ਿਵ ਜੀ ਮਹਾਰਾਜ ਜੀ। ਦੇਖੋ, ਇੱਧਰ ਵੀ ਬਹੁਤ ਸੋਹਣੀ ਮੂਰਤੀ ਬਣੀ ਹੋਈ ਹੈ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਤੇ ਇੱਧਰ ਸਾਹਮਣੇ ਧੂਣਾ ਤੇ ਇੱਧਰ ਹੈ ਜੀ ਪੀਰ ਜੀ ਦੀ ਜਗ੍ਹਾ ਇਕੱਠੀ, ਤੁਹਾਨੂੰ ਇਹ ਵੀ ਦਿਖਾ ਦਿੰਦੇ ਹੈਗੇ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹੈਗੇ ਆਪਾਂ। ਤੇ ਇੱਧਰ ਵੀ ਛੋਟੀ ਛੋਟੀ ਜਗ੍ਹਾ ਹੋਰ ਵੀ ਬਣੀ ਹੋਈ ਹੈ ਜੀ। ਦੇਖੋ, ਸੰਗਤ ਵੀ ਸੇਵਾ ਕਰ ਰਹੀ ਹੈ। ਤੇ ਇੱਧਰ ਵੀ ਜੋਤਾਂ ਵਾਸਤੇ ਵੀ ਜਗ੍ਹਾ ਬਣੀ ਹੋਈ ਹੈਗੀ। ਤੇ ਇੱਧਰ ਹੈ ਜੀ ਤੀਸਰੀ ਜਗ੍ਹਾ ਪੀਰ ਜੀ ਦੀ ਨਾਲ ਹੀ ਆ, ਸੱਤ ਸੌ ਛਿਆਸੀ। ਇੱਥੇ ਤਿੰਨ ਜਗ੍ਹਾ ਇਕੱਠੀਆਂ ਹੀ ਨੇ ਜੀ। ਇੱਧਰ ਵੀ ਪੀਰ ਜੀ ਦੀ ਜਗ੍ਹਾ ਜੀ, ਇੱਧਰ ਵੀ ਪੀਰ ਜੀ ਦੀ ਜਗ੍ਹਾ ਜੀ, ਗੁੱਗਾ ਪੀਰ ਜੀ, ਜ਼ਹਿਰ ਪੀਰ।
ਤੇ ਇੱਧਰ ਸ਼ਿਵ ਮੰਦਰ ਨਾਲ ਹੀ ਇਕੱਠਾ ਹੈ ਜੀ। ਤੇ ਇੱਧਰ ਕਾਰ ਸੇਵਾ ਮੈਨੂੰ ਲੱਗਦਾ ਚੱਲ ਰਹੀ ਹੈ ਹਜੇ। ਬਹੁਤ ਜੀ ਕਰ ਰਿਹਾ ਸੀਗਾ, ਮੈਂ ਕਿਹਾ ਚਲੋ ਦਰਸ਼ਨ ਕਰਦੇ ਆਂਗੇ, ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਕਾਫੀ ਜੀ ਜਿਹਾ ਕਰ ਰਿਹਾ ਸੀਗਾ। ਤੇ ਹੋਰ ਵੀ ਪਰਲੇ ਪਾਸੇ ਕਾਫੀ ਜਗ੍ਹਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਚੱਲ ਰਹੀ ਹੈ ਇੱਧਰ ਪਿਆ ਸਮਾਨ। ਹੋਰ ਬਾਬੇ ਠੀਕ ਹੋ? ਵਧੀਆ, ਚਲੋ ਬਚੇ ਹੋ ਗਰਮੀ ਗੁਰਮੀ ਤੋਂ, ਚਲੋ ਸ਼ੁਕਰ ਆ। ਤੇ ਇੱਧਰ ਵੀ ਭਾਈ ਇਹ ਜਦੋਂ ਇੱਥੇ ਭੰਡਾਰਾ ਹੁੰਦਾ ਗਾ ਨਾ, ਤਾਂ ਬਹੁਤ ਇਕੱਠ ਹੁੰਦਾ ਗਾ। ਸਾਰਾ ਸਿਸਟਮ, ਸਾਰੇ ਪਿੰਡਾਂ ਦੇ ਲੋਕ ਲਵੇ ਲਵੇ, ਸਾਰੇ ਦੂਰੋਂ ਨੇੜਿਓਂ ਸਾਰੇ ਆਉਂਦੇ ਨੇ। ਤੇ ਆਹ ਵੀ ਇੱਕ ਬਹੁਤ ਪੁਰਾਣੀ ਜਿਹੜੀ ਜਗ੍ਹਾ ਇੱਥੇ ਰੱਖੀ ਹੋਈ ਹੈਗੀ, ਸਾਫ ਸਫਾਈ ਬਹੁਤ ਆ। ਦੇਖੋ ਕਾਫੀ ਹਾਈਟ ਤੇ ਆ ਜਗ੍ਹਾ ਇਹ। ਤੇ ਬਾਕੀ ਆ ਬਾਬਾ ਜੀ ਨੇ ਪੁਰਾਣੀ ਛੰਨ ਬਣਾਈ ਹੋਈ ਇੱਕ, ਇੱਥੇ ਜਿਹੜੇ ਮੌਜੂਦ ਨੇਗੇ ਬਾਬਾ ਜੀ, ਉਹਨਾਂ ਨੇ ਵੀ ਕਾਫੀ ਵਧੀਆ ਛੰਨ ਬਣਾਈ ਹੋਈ ਹੈਗੀ, ਪੂਰਾ ਮੇਨਟੇਨ ਕਰਕੇ ਰੱਖਿਆ ਹੋਇਆ ਹੈਗਾ। ਤੇ ਇੱਧਰ ਲੰਗਰ ਹਾਲ ਨੇ ਬਣਾਏ ਹੋਏ ਦੋ, ਸੰਗਤਾਂ ਦੇ ਬੈਠਣ ਨੂੰ ਵੀ ਬਹੁਤ ਵਧੀਆ ਨੇਗੇ। ਤੇ ਮੈਨੂੰ ਲੱਗਦਾ ਨਵਾਂ ਕਮਰਾ ਪਾਇਆ ਹੈਗਾ, ਉਹਦੀ ਉਸਾਰੀ ਚੱਲ ਰਹੀ ਹੈ ਜੀ। ਆਪਣਾ ਹਰਦਿਲ, ਇਹ ਬਹੁਤ ਸੰਗਦਾ। ਹਰਦਿਲ ਕਿਉਂ ਸੰਗਦਾ ਭਾਈ? ਕਿਵੇਂ ਠੀਕ ਆ? ਹੈਲੋ ਦਾ ਕਰ ਲਾ ਫਿਰ। Very good. ਛੁੱਟੀਆਂ ਚੱਲ ਰਹੀਆਂ ਸਕੂਲੇ? ਛੁੱਟੀ ਆ ਸਕੂਲ 'ਚ? ਫਿਰ ਕਦੋਂ ਲੱਗਣਾ ਸਕੂਲ?
ਕਹਿੰਦੇ ਇੱਕ ਜੁਲਾਈ ਨੂੰ।
ਇੱਕ ਤਰੀਕ ਨੂੰ ਜਾਣਾ। ਕਿਹੜੀ ਕਲਾਸ 'ਚ ਆ? ਹੈਂ, ਵਾਹ ਜੀ ਵਾਹ। ਤੇ ਹੋਰ ਬਾਬਾ ਜੀ ਚੱਲ ਰਿਹਾ ਫਿਰ ਕੰਮ ਮਾਰੋ ਮਾਰ ਹੈ? ਇਹ ਨਵਾਂ ਬਣਾਇਆ ਕਮਰਾ ਹੋਣਾ। ਚਲੋ ਵਧੀਆ, ਸੰਗਤ ਦੇ ਬੈਠਣ ਉੱਠਣ ਵਾਸਤੇ ਹੀ ਵਧੀਆ, ਗਰਮੀ ਗੁਰਮੀ ਤੋਂ ਬਚਾਏ ਹੈਗੀ ਹੈ ਨਾ। ਚਲੋ ਵਧੀਆ ਵਧੀਆ। ਤੇ ਸਾਡੇ ਬਾਬਾ ਜੀ ਵੀ ਲੱਗ ਰਹੇ ਨੇ ਭਾਈ ਬਾਅਦ ਜੀ ਜੀ ਵੀ ਮੇਰਾ। ਤੇ ਆ ਜਾਓ ਹੁਣ ਆਪਾਂ ਚੱਲਦੇ ਆਂਗੇ। ਬੜੇ ਸੋਹਣੇ ਦਰਸ਼ਨ ਹੋਏ ਨੇ। ਬਾਕੀ ਅੱਜ ਜੀ ਜਾ ਕਰ ਰਿਹਾ ਸੀ, ਮੈਂ ਕਿਹਾ ਚੱਲ ਜਾ ਕੇ ਆਉਂਦੇ ਆਂਗੇ, ਸੰਤੁਸ਼ਟੀ ਜੀ ਮਿਲ ਜਾਂਦੀ ਆ ਮਨ ਨੂੰ ਆ ਕੇ। ਤੇ ਕਿਉਂਕਿ ਇਹੋ ਜਿਹੀ ਜਗ੍ਹਾ ਤੇ ਵੀਰੇ ਦਰਸ਼ਨ ਕਰਨੇ ਆਉਣਾ ਚਾਹੀਦਾ ਹੈਗਾ, ਬਹੁਤ ਮਨ ਨੂੰ ਸ਼ਾਂਤੀ ਵੀ ਆਉਂਦੀ ਹੈ। ਤੇ ਬਾਕੀ ਵਧੀਆ ਸਿਸਟਮ ਹੁੰਦਾ ਹੈਗਾ। ਬਾਕੀ ਬੱਦਲਾਂ ਦੀ ਗਰਮੈਸ਼ ਹੈਗੀ ਭਾਈ, ਹੋ ਸਕਦਾ ਮੀਂਹ ਮੂੰਹ ਵੀ ਆ ਸਕਦਾ ਹੈਗਾ। ਤੇ ਹੁਣ ਬਹੁਤ ਵਧੀਆ ਇੱਧਰਲੇ ਪਾਸੇ ਵੀ ਲੰਗਰ ਲੱਗਦਾ ਹੁੰਦਾ ਗਾ। ਇੱਥੇ ਜੀ ਕਈ ਪਿੰਡਾਂ ਦੇ ਵਿੱਚ ਇੱਕ ਜਗ੍ਹਾ ਹੁੰਦੀ ਹੈ, ਕਈਆਂ ਤੇ ਦੋ, ਪਰ ਇੱਥੇ ਤਿੰਨ ਚਾਰ ਜਗ੍ਹਾ ਇਕੱਠੀਆਂ ਹੀ ਨੇਗੀਆਂ। ਇਹਨੂੰ ਥੇ ਬੋਲਦੇ ਨੇ ਜੀ ਸਾਡੇ ਇੱਥੇ, ਥੇ ਕਹਿੰਦੇ ਨੇਗੇ ਵੀ ਥੇ ਹੀ ਨੌ ਹੀ ਪੈ ਥੇ ਪੈ ਗਿਆ। ਕਹਿਣ ਦਾ ਮਤਲਬ ਵੀ ਹੁਣ ਰੱਬ ਤੁਹਾਡਾ ਭਲਾ ਕਰੇ, ਹੁਣ ਤੁਹਾਨੂੰ ਕਿਵੇਂ ਸਮਝਾਈਏ ਵੀ ਜਿਵੇਂ ਕੋਈ ਪੁਰਾਣਾ ਪਿੰਡ ਹੁੰਦਾ ਹਨਾ ਲਾ ਲਓ, ਜਾਂ ਕੋਈ ਪੁਰਾਣੀ ਜਗ੍ਹਾ ਹੁੰਦੀ ਹੈਗੀ ਹਾਈਟ ਦੇ ਉੱਪਰ, ਉਹਨੂੰ ਕਹਿੰਦੇ ਨੇ ਵੀ ਜਿੱਥੇ ਕੋਈ ਪੁਰਾਣਾ ਪਿੰਡ ਲਾ ਲਓ, ਕਿਵੇਂ ਕੋਈ ਕਿਵੇਂ ਅੱਡੋ ਅੱਡ ਸਿਸਟਮ ਆ। ਤੇ ਬਾਕੀ ਤੁਸੀਂ ਆਉਣਾ ਗਾ ਇੱਥੇ ਤਾਂ ਤਲਵੰਡੀ ਮਲਕ ਤੋਂ ਜਿਹੜਾ ਰਸਤਾ ਜਾਂਦਾ ਗਾ ਬਾਸੀ ਅਰਖ ਨੂੰ, ਦੜਬੇ ਨੂੰ, ਉਹਦੇ ਉੱਪਰ ਆ ਕੇ ਤਲਵੰਡੀ ਮਲਕ ਤੋਂ ਡੇਢ ਕੁ ਕਿਲੋਮੀਟਰ, ਦੋ ਕਿਲੋਮੀਟਰ ਦੇ ਲਵੇ ਤਵੇ ਹੋਊਗਾ।
ਆਉਣਾ ਤਾਂ ਜਦੋਂ ਤਲਵੰਡੀ ਮਲਕ ਤੋਂ ਆਪਾਂ ਆਵਾਂਗੇ ਤਾਂ ਦੋ ਕਿਲੋਮੀਟਰ, ਡੇਢ ਕਿਲੋਮੀਟਰ ਅੱਗੇ ਆ ਕੇ ਖੱਬੇ ਹੱਥ ਨੂੰ ਇੱਕ ਕੱਚਾ ਰਾਹ ਮੁੜਦਾ ਤੇ ਉੱਥੇ ਆਉਣਾ ਪੈਂਦਾ ਹੈਗਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਬੜੇ ਸੋਹਣੇ ਦਰਸ਼ਨ ਹੋ ਗਏ। ਚਲੋ ਠੀਕ ਆ ਫਿਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।